ਛੁੱਟੀਆਂ ਦਾ ਕੰਮ, ਜਮਾਤ ਦੂਜੀ, ਵਰਕਸ਼ੀਟ ਨੰਬਰ ਇੱਕ, ਵਿਸ਼ਾ ਅੰਗਰੇਜ਼ੀ। First question, write given words in cursive writing. ਇੱਥੇ ਆਪਾਂ ਨੂੰ ਕੁਝ ਅੰਗਰੇਜ਼ੀ ਦੇ ਸ਼ਬਦ ਦਿੱਤੇ ਗਏ ਹਨ, ਜਿਨ੍ਹਾਂ ਨੂੰ ਅਸੀਂ ਕਰਸਿਵ ਰਾਈਟਿੰਗ ਵਿੱਚ ਲਿਖਣਾ ਹੈ। ਤੁਸੀਂ ਇਸ ਤਰ੍ਹਾਂ ਕਰਸਿਵ ਰਾਈਟਿੰਗ ਵਿੱਚ ਇਹਨਾਂ ਸ਼ਬਦਾਂ ਨੂੰ ਲਿਖੋਗੇ। Second question, rearrange the letter to make words. ਇੱਥੇ ਤਸਵੀਰਾਂ ਸਮੇਤ ਕੁਝ ਸ਼ਬਦ ਦਿੱਤੇ ਗਏ ਹਨ, ਜਿਨ੍ਹਾਂ ਨੂੰ ਰੀਅਰੇਂਜ ਕਰਕੇ ਅਸੀਂ ਇਹਨਾਂ ਦੇ ਸਪੈਲਿੰਗ ਸਹੀ ਕਰਨੇ ਹਨ। ਆਓ ਇਹਨਾਂ ਨੂੰ ਸਹੀ ਕਰੀਏ। C A T cat, H A T hat, B A G bag, M A N man, C A P cap, F A N fan. Next, choose the rhyming word for cap and write in the given box. ਇੱਥੇ ਦਿੱਤੇ ਗਏ ਸ਼ਬਦਾਂ ਹੈਟ, ਮੈਪ, ਬੈਟ, ਸੈਟ ਵਿੱਚੋਂ ਮੈਪ ਕੈਪ ਦਾ ਰਾਈਮਿੰਗ ਵਰਡ ਹੈ। ਇਸ ਨੂੰ ਅਸੀਂ ਇਨਸਰਕਲ ਕਰਾਂਗੇ ਅਤੇ ਇਸ ਦੇ ਸਾਹਮਣੇ ਲਿਖਾਂਗੇ। Fourth question, encircle the sound A in all the words. ਦਿੱਤੇ ਗਏ ਸ਼ਬਦਾਂ ਵਿੱਚੋਂ A sound ਉੱਪਰ ਗੋਲਾ ਲਗਾਉਣਾ ਹੈ। ਅਸੀਂ man, fan, cat, jam, tap, fat, day, mat, bag ਅਤੇ ਕੈਪ ਆਦਿ ਸਾਰਿਆਂ ਸ਼ਬਦਾਂ ਵਿੱਚ A sound ਉੱਪਰ ਗੋਲਾ ਲਗਾਵਾਂਗੇ। Next, write words for given pictures. ਇੱਥੇ ਕੁਝ ਤਸਵੀਰਾਂ ਦਿੱਤੀਆਂ ਗਈਆਂ ਹਨ, ਇਹਨਾਂ ਦੇ ਨਾਮ ਲਿਖਣੇ ਹਨ, ਜਿਵੇਂ B A T bat, V A N van, P A N pan, T A P tap, F A N fan, C A R car. Question six, write big small family for the given pictures. ਇੱਥੇ ਸਾਨੂੰ ਕੁਝ ਤਸਵੀਰਾਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਥੱਲੇ ਅਸੀਂ ਸਮਾਲ ਜਾਂ ਬਿਗ ਲਿਖਣਾ ਹੈ। ਅਸੀਂ ਘੱਟ ਮੈਂਬਰ ਵਾਲੀ ਤਸਵੀਰ ਹੇਠ ਸਮਾਲ ਲਿਖਾਂਗੇ ਅਤੇ ਜ਼ਿਆਦਾ ਮੈਂਬਰਾਂ ਵਾਲੀ ਤਸਵੀਰ ਹੇਠ ਬਿਗ ਲਿਖਾਂਗੇ। ਫਸਟ ਤਸਵੀਰ ਹੇਠ ਬਿਗ ਲਿਖਾਂਗੇ, ਸੈਕੰਡ ਤਸਵੀਰ ਹੇਠ ਸਮਾਲ ਲਿਖਾਂਗੇ, ਥਰਡ ਤਸਵੀਰ ਹੇਠ ਸਮਾਲ ਲਿਖਾਂਗੇ, ਫੋਰਥ ਤਸਵੀਰ ਹੇਠ ਬਿਗ ਲਿਖਾਂਗੇ। Question number seven, encircle the odd one out and write in the given box. Bag, sat, tap ਅਤੇ ਫੈਡ ਵਿੱਚੋਂ ਫੈਡ ਆਡ ਵਨ ਹੈ। ਇਸ ਨੂੰ ਅਸੀਂ ਇਨਸਰਕਲ ਕਰਾਂਗੇ ਅਤੇ ਸਾਹਮਣੇ ਲਿਖਾਂਗੇ। Question number eight, write the missing letter using help box and rewrite the word. First picture ਵਿੱਚ ਅਸੀਂ S I S T E R sister ਲਿਖਾਂਗੇ। ਸੈਕੰਡ ਤਸਵੀਰ ਵਿੱਚ ਅਸੀਂ F A T H E R father ਲਿਖਾਂਗੇ। ਥਰਡ ਤਸਵੀਰ ਵਿੱਚ ਅਸੀਂ B R O T H E R S brothers ਲਿਖਾਂਗੇ। ਫੋਰਥ ਤਸਵੀਰ ਦੇ ਵਿੱਚ ਅਸੀਂ M O T H E R mother ਲਿਖਾਂਗੇ। Question number nine, encircle the odd one. First part, father, mother, big family, sister ਵਿੱਚੋਂ ਬਿਗ ਫੈਮਿਲੀ ਆਡ ਵਨ ਹੈ, ਇਸ ਨੂੰ ਅਸੀਂ ਇਨਸਰਕਲ ਕਰਾਂਗੇ। ਸੈਕੰਡ ਪਾਰਟ ਵਿੱਚ ਅੰਕਲ, ਆਂਟ, ਕਜ਼ਨ, ਫਰੈਂਡ, ਇਸ ਵਿੱਚ ਫਰੈਂਡ ਆਡ ਵਨ ਹੈ, ਇਸ ਨੂੰ ਅਸੀਂ ਇਨਸਰਕਲ ਕਰਾਂਗੇ।
Thank you for watching. Video को लाइक करें, चैनल को सब्सक्राइब करें।